ਸੋ ਇਹਦਾ ਇਹ ਕਿ ਇੱਕ ਤਾਂ ਪਹਿਲੀ ਗੱਲ ਤੇ ਇਹ ਕਿ ਬੜੀ ਮੰਦਭਾਗੀ ਜਿਹੜੀ ਘਟਨਾ ਜਿਹੜੀ ਵਾਪਰੀ ਸੀ ਜਿਹੜੀ ਕੱਲ ਸਾਨੂੰ ਸਵੇਰੇ ਜਦੋਂ ਇਤਲਾਹ ਮਿਲੀ ਕੁਝ ਲੋਕਾਂ ਨੇ ਰਾਹੀਰਾਂ ਨੇ ਪਲੱਸ ਸਾਡੀ ਪੁਲਿਸ ਨੇ ਇਨਫਾਰਮ ਕੀਤਾ ਉੱਥੇ ਸ਼ਹੀਦ ਉਦਮ ਸਿੰਘ ਜਿਹਦਾ ਜਿਹੜਾ ਬੁੱਤ ਸੀਗਾ ਜਿਹੜਾ ਥੋੜੇ ਦਿਨ ਪਹਿਲਾਂ ਹੀ ਉੱਥੇ ਜਿਹੜਾ ਉਹ ਪਲੇਸ ਕੀਤਾ ਗਿਆ ਸੀ ਤਾਂ ਉਹਨਾਂ ਦਾ ਬਕਾਇਦਾ ਫੰਕਸ਼ਨ ਹੋਇਆ ਸੀ ਸੋ ਇਹਦੇ ਨਾਲ ਛੇਡਛਾੜ ਕਰਕੇ ਤੋੜ ਕੇ ਜਿਹੜਾ ਹੈਗਾ ਉਥੇ ਉਹਨਾਂ ਦੇ ਹੱਥ 'ਚ ਫੜੀ ਹੋਈ ਇੱਕ ਜਿਹੜਾ ਡੰਮੀ ਪਿਸਟਲ ਤਾਂ ਹੱਥ ਜਿਹੜਾ ਉਹਨਾਂ ਦਾ ਸੀਗਾ ਉਹਦਾ ਨੁਕਸਾਨ ਹੋਇਆ ਸੀ ਸੋ ਇਹ ਬੜਾ ਹੀ ਲੋਕਾਂ 'ਚ ਇਸ ਗੱਲ ਦਾ ਰੋਸ ਸੀਗਾ ਕਿ ਇੱਕ ਸ਼ਹੀਦ ਜਿਹੜਾ ਦੀ ਸਤਕਾਰ ਸਾਰਾ ਜਿਹੜਾ ਹੈਗਾ ਭਾਰਤਵਰਸ਼ ਦੇ ਵਿੱਚ ਹੁੰਦਾ ਹਰ ਪ੍ਰਾਂਤ ਦੇ ਹਰ ਸਟੇਟ ਦੇ ਜਿਹੜੇ ਲੋਕ ਹੈਗੇ ਆ ਉਹ ਉਹਨਾਂ ਦਾ ਜਿਹੜਾ ਹੈਗਾ ਬਹੁਤ ਸਤਿਕਾਰ ਰੱਖਦੇ ਆ ਔਰ ਲੋਕਾਂ ਨੇ ਕਾਫੀ ਲੋਕਾਂ ਚ ਇਹ ਮੈਸੇਜ ਜਿਹੜਾ ਗਿਆ ਕਿ ਜਿਵੇਂ ਇਹ ਇਹ ਕਿਹਨੇ ਬੰਦੇ ਨੇ ਇਦਾਂ ਦਾ ਕੰਮ ਕੀਤਾ ਤਾਂ ਇਹਦੇ ਵਿੱਚ ਉਚੇਚੇ ਤੌਰ ਤੇ ਜਿਹੜਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਨੇ ਉਸੇ ਵੇਲੇ ਹੀ ਜਦੋਂ ਉਹਨਾਂ ਨੂੰ ਇਸ ਕ੍ਰਾਈਮ ਬਾਰੇ ਇਨਸੀਡੈਂਟ ਬਾਰੇ ਦੱਸਿਆ ਤਾਂ ਉਹਨਾਂ ਨੇ ਪਹਿਲੀ ਗੱਲ ਉਹਨਾਂ ਦੀ ਇਹ ਸੀ ਕਿ ਵੀ ਇਸ ਨੂੰ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਜਿਹੜੇ ਬੰਦੇ ਜਿਹੜੇ ਕਲਪਰੇਟ ਹੈਗੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਇਦੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਵੇ ਸੋ ਸਾਡੇ ਟੀਮਸ ਉਸੇ ਵੇਲੇ ਵਰਕਆਊਟ ਕਰ ਲੱਗ ਪਈਆਂ ਜੀ ਮੌਕੇ ਦੇ ਉੱਤੇ ਸਾਡੇ ਡੀਐਸਪੀ ਜਿਹੜੇ ਹੈਗੇ ਆ ਸਰਦਾਰ ਰਵਤਾਰ ਸਿੰਘ ਸਾਡੇ ਐਸਐਚਓ ਸਿਟੀ 1 ਅਬੋਰ ਜਿਨ੍ਹਾਂ ਨੇ ਪਰਸਨਲੀ ਔਨ ਗਰਾਉਂਡ ਜਿਹੜਾ ਹੈਗਾ ਲਗਾਤਾਰ ਇਨ ਟੱਚ ਰਹੇ ਸਾਡੇ ਨਾਲ ਔਰ ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ ਸੋ ਇਹਦੇ ਵਿੱਚ ਦੋ ਬੰਦੇ ਸਾਨੂੰ ਆਈਡੈਂਟੀਫਾਈ ਹੋ ਗਏ ਜੀ ਇਹਦੇ ਵਿੱਚ ਇੱਕ ਹੈਗਾ ਦਵਿੰਦਰ ਤੇ ਇੱਕ ਹੈਗਾ ਜੈਜੀ ਇਹ ਦੋ ਬੰਦੇ ਆਇਡੈਂਟੀਫਾਈ ਹੋਏ ਤਾਂ ਕੁਝ ਕਿਉਂਕਿ ਉੱਥੇ ਮੌਕੇ ਦੇ ਉੱਤੇ ਕੋਈ ਕੈਮਰਾਜ਼ ਨਹੀਂ ਸੀਗੇ ਲੱਗੇ ਹੋਏ ਤਾਂ ਜਿਹੜੀਆਂ ਰੋਡਸ ਲੀਡ ਕਰਦੀਆਂ ਸੀਗੀਆਂ ਕੁਝ ਉੱਥੇ ਤੋਂ ਆਸ-ਪਾਸ ਤੋਂ ਐਵੀਡੈਂਸ ਕੁਝ ਇੱਕ ਚੀਜ਼ਾਂ ਇਦਾਂ ਦੀਆਂ ਜਿਨ੍ਹਾਂ ਦੇ ਬਾਰੇ ਹਾਲੇ ਆਪਾਂ ਤੁਹਾਨੂੰ ਆਪਣੀ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ ਜਿਹੜਾ ਜ਼ਿਕਰ ਨਹੀਂ ਕਰ ਸਕਦੇ ਸੋ ਸਾਰੇ ਤਰ੍ਹਾਂ ਦੀ ਐਵੀਡੈਂਸ ਟੈਕਨੀਕਲ ਐਵੀਡੈਂਸ ਸਾਰਾ ਕੁਝ ਇਕੱਠਾ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਇਸ ਕੇਸ ਨੂੰ ਅੰਨਾ ਜਿਹੜਾ ਬ্লাইন্ড ਇੱਕ ਸਾਡੇ ਦੇ ਬਿਲਕੁਲ ਟੋਟਲੀ ਬ্লাইন্ড ਸੀਗਾ ਕੋਈ ਮੌਕੇ ਦਾ ਗਵਾਹ ਹੈ ਨਹੀਂ ਸੀ ਨਾ ਕਿਸੇ ਨੂੰ ਪਤਾ ਸੀ ਇਹਦੇ ਬਾਰੇ ਸੋ ਉਹ ਇੱਕ ਮੰਦ ਭਾਗੀ ਘਟਨਾ ਜਿਹੜੀ 24 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਟਰੇਸ ਕੀਤੀ ਗਈ ਪੁਲਿਸ ਵੱਲੋਂ ਔਰ ਇਹ ਇੱਕ ਸੈਂਸੇਸ਼ਨਲ ਜਿਹੜੇ ਕੋਈ ਆਪਾਂ ਕਹਿੰਦੇ ਆ ਕਿ ਬੜਾ ਸਹੇਨੀਅਸ ਕ੍ਰਾਈਮ ਜਿਹਨੂੰ ਆਪਾਂ ਕਹਿੰਦੇ ਜੀ ਕਿਸੇ ਦਾ ਕੋਈ ਨਾਲ ਘਟਾ ਵਾਪਰੀ ਆ ਤੇ ਉਸ ਤੋਂ ਵੀ ਵੱਡਾ ਮੰਨ ਕੇ ਅਸੀਂ ਇਹਨੂੰ ਜਿਹੜਾ ਹੈ ਕਿ ਲੈ ਕੇ ਤੁਰੇ ਸੀ ਕਿਉਂਕਿ ਸ਼ਹੀਦਾਂ ਦੇ ਜਿਹੜੀ ਸਮਾਰਕਆ ਜਾਂ ਉਹਨਾਂ ਦੀਆਂ ਜਿਹੜੀਆਂ ਬੁੱਤ ਹੈਗੇ ਉਹਨਾਂ ਦੇ ਨਾਲ ਇਹ ਜੀ ਘਟਨਾ ਵਾਪਰਨੀ ਸਾਡੇ ਲਈ ਇੱਕ ਆਪਣੇ ਲਈ ਵੀ ਇੱਕ ਚੁਣੌਤੀ ਬਣਿਆ ਸੀਗਾ ਕਿਉਂਕਿ ਇਹ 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 ਸ਼ਹੀਦਾਂ ਦੀਆਂ ਥਾਵਾਂ ਪੂਜਣ ਲਾਇਕ ਨਹੀਂ ਔਰ ਲੋਕੀ ਨਮਨ ਕਰਦੇ ਰਿਹਾ ਇੱਥੇ ਆ ਕੇ ਔਰ ਬਹੁਤ ਹੀ ਰੋਸ ਸੀਗਾ ਸਾਰਿਆਂ ਨੂੰ ਸੋ ਇਹਨਾਂ ਦੇ ਵਿੱਚੋਂ ਦੋਨੋਂ ਦੋਸ਼ੀਆਂ ਤੋਂ ਜਦੋਂ ਪੁਲਿਸ ਨੇ ਆਪਣੀ ਐਵੀਡੈਂਸ ਨੂੰ ਚੈੱਕ ਕਰਦੇ ਹੋਏ ਅੱਗੇ ਫਰਦਰ ਕਲੈਕਟ ਕਰਦੇ ਹੋਏ ਇਹਨਾਂ ਦੇ ਵਿੱਚ ਦੋ ਦੋਸ਼ੀਆਂ ਬਾਰੇ ਪਤਾ ਲੱਗਾ ਹੈਗਾ ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਦਵਿੰਦਰ ਹੈਗਾ ਉਹਨੂੰ ਜਿਹੜਾ ਹੈਗਾ ਪੁਲਿਸ ਨੇ ਅਰੈਸਟ ਕਰ ਲਿਆ ਔਰ ਜਿਹੜਾ ਹੱਥ ਸੀਗਾ ਸ਼ਹੀਦ ਉਦਮ ਸਿੰਘ ਜੀ ਦਾ ਜਿਹੜਾ ਇੱਥੇ ਜਿਹਨੂੰ ਨੁਕਸਾਨ ਪਹੁੰਚਾਇਆ ਗਿਆ ਸੀਗਾ ਉਹ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਅਗਰ ਤਫਤੀਸ਼ ਦੇ ਵਿੱਚ ਫਰਦਰ ਉਹਨੂੰ ਰਿਕਵਰ ਕਰ ਲਿਆ ਇੱਕ ਦੋਸ਼ੀ ਜਿਹੜਾ ਜੈਜ਼ੀ ਹੈਗਾ ਉਹ ਵੀ ਸਾਡੇ ਪੁਲਿਸ ਪਾਰਟੀਆਂ ਸਾਡੇ ਗਈਆਂ ਹੋਈਆਂ ਅਸੀਂ ਉਹਨੂੰ ਜਲਦ ਹੀ ਜਿਹੜਾ ਹੈਗਾ ਅਰੈਸਟ ਕਰ ਰਹੇ ਹੈਗੇ ਆ ਇਦੇ ਪਿੱਛੇ ਇਹਦਾ ਜਿਹੜਾ ਮੋਟਿਵ ਜਦੋਂ ਅਸੀਂ ਚੈੱਕ ਕੀਤਾ ਇਹਦੀ ਫਰਦਰ ਜਿਹੜੀ ਹੈਗੀ ਮਜੀਦ ਪੁੱਛਕਿਛ ਕੀਤੀ ਉਹਦੇ ਵਿੱਚੋਂ ਇਹ ਚੀਜ਼ ਸਾਹਮਣੇ ਆਈ ਕਿ ਇਹ ਜਿਹੜਾ ਦੋਨੋਂ ਲੜਕੇ ਸੀਗੇ ਇਹਨਾਂ ਦੀ ਕਾਫੀ ਡਰਿੰਕ ਕੀਤੀ ਹੋਈ ਸੀ ਰਾਤ ਨੂੰ ਆਪਣੇ ਦੋਸਤੀ ਬਰਥਡੇ ਪਾਰਟੀ ਤੋਂ ਵਾਪਸ ਆਏ ਇਹ ਹਲ ਹੁਲਲ ਮਸਤੀ ਕਰ ਰਹੇ ਸੀਗੇ ਔਰ ਇਹਨਾਂ ਨੇ ਉੱਥੇ ਗਏ ਤਾਂ ਜਾ ਕੇ ਸੈਲਫੀ ਖਿਚਾਉਣ ਲੱਗ ਪਿਆ ਇਹਨਾਂ ਚੋਂ ਇੱਕ ਲੜਕਾ ਸੈਲਫੀ ਖਿਚਾਉਂਦੇ ਖਿਚਾਉਂਦੇ ਇੱਕ ਲੜਕਾ ਜਿੱਥੇ ਉਹਨਾਂ ਦੇ ਸ਼ਹੀਦਾਂ ਦੀ ਬੁੱਧ ਦੇ ਨਾਲ ਜਿੱਥੇ ਉਹ ਪਿਸਤਲ ਫੜਿਆ ਸੀਗਾ ਉਹਦੇ ਹੱਥ ਦੇ ਵਿੱਚ ਉੱਥੇ ਲੰਮਕ ਗਿਆ ਉਦੋਂ ਉਹ ਉਦੋਂ ਉਹ ਜਿਹੜਾ ਦੂਜਾ ਮੁੰਡਾ ਸੀਗਾ ਉਹਨੂੰ ਬੁਲਾ ਰਿਹਾ ਸੀ ਉਹਨੇ ਇਹਦੇ ਨੂੰ ਪੱਥਰ ਮਾਰਿਆ ਔਰ ਇਹ ਲੰਮਕ ਰਿਹਾ ਸੀਗਾ ਲੰਮਕਣ ਦੇ ਨਾਲ ਉਹਨੂੰ ਤੋੜ ਤਾ ਟੁੱਟਿਆ ਉਹ ਜਿਹੜੀ ਉਹ ਪਿਸਤਲ ਸੀ ਤਾਂ ਹੱਥ ਸੀਗਾ ਇਹ ਚੱਕ ਕੇ ਲੈ ਗਏ ਸੋ ਜਿਹੜਾ ਇਹਦਾ ਜਿਹੜਾ ਜਿਹੜਾ ਅਸਲ ਜਿਹੜੀ ਜੋ ਅਸੀਂ ਇਨਟੈਰੋਗੇਸ਼ਨ ਚ ਇਹਦੀ ਚ ਆਇਆ ਫਰਦਰ ਤਫ਼ਤੀਸ਼ ਦੇ ਵਿੱਚ ਉਹਨੂੰ ਫੜਾਂਗੇ ਹੋਰ ਤੱਕ ਕਲੀਅਰ ਕਰਾਂਗੇ ਪਰ ਹੁਣ ਤੱਕ ਦੀ ਜਿਹੜੀ ਮੋਡਲੀ ਪੁੱਛਕਿੱਚ ਇਹ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜੀ ਏਦਾਂ ਇਹ ਨਸ਼ੇ ਦੇ ਵਿੱਚ ਜਿਹੜੀ ਇਹ ਹਰਕਤ ਹੋਈ ਔਰ ਉਹਦੇ ਵਿੱਚ ਜਿਹੜਾ ਹੈਗਾ ਇਹ ਨੁਕਸਾਨ ਹੋਇਆ ਕੁਝ ਸਾਡੀ ਸੋਚ ਦੇ ਵਿੱਚ ਕੁਝ ਪਹਿਲਾਂ ਕਈ ਤਰ੍ਹਾਂ ਦੀਆਂ 네ਗੇਟਿਵ ਥਾਟਸ ਵੀ ਆਉਂਦੀਆਂ ਸੀਗੀਆਂ ਵੀ ਕਿਸੇ ਨੇ ਕੋਈ ਏਦਾਂ ਦੀ ਇਹ ਕੋਈ ਜਿਹੜੀ ਸ਼ਰਾਰਤ ਨਾਲ ਲਾਗਡ ਆਰਡਰ ਨੂੰ ਜਾਂ ਕਰਨ ਨੂੰ ਜਾਂ ਉਹਦਾਂ ਦਾ ਪਰ ਇਹ ਜਿਹੜਾ ਅਸਲੀਅਤ ਹੈਗੀ ਆ ਉਹ ਇਸ ਤਰੀਕੇ ਨਾਲ ਹੋਈ ਹੈਗੀ ਆ ਔਰ ਇਹਨੂੰ ਜਿਹੜਾ ਹੈਗਾ ਫਰਦਰ ਅਸੀਂ ਇਨਵੈਸਟੀਗੇਟ ਕਰਦੇ ਪਏ ਆ ਔਰ ਜਲਦ ਹੀ ਜਿਹੜਾ ਜਿਹੜਾ ਦੂਜਾ ਜਿਹੜਾ ਦੋਸ਼ੀ ਹੈਗਾ ਉਹਨੂੰ ਵੀ ਅਸੀਂ ਕਰਾਂਗੇ ਇਹ ਸਰ ਕਿਥੋਂ ਨੂੰ ਆਏ ਨਾ ਹਾਂਜੀ ਇੱਕ ਵਾਰ ਇਹ ਹੈਗਾ ਜੀ ਪੰਜ ਪੰਜ ਪੀਰ ਹੈਗਾ ਜੀ ਇੱਥੇ ਪੰਜ ਪੀਰ ਨਾ ਹਾਂਜੀ ਇਹ ਦਵਿੰਦਰ son of ਦਵਿੰਦਰ son of ਹੈਗਾ ਜੀ ਚਮਕੌਰ ਸਿੰਘ ਜੈਜੀ ਪੁੱਤਰ ਹਰਪਾਲ ਸਿੰਘ ਇਹਨਾਂ ਦੇ ਪ੍ਰੈਸ ਨੋਟ ਵਗੈਰਾ ਹੈਗੇ ਜੀ ਨਾਲ ਸੋ ਟੁਕਵੀਆਂ ਧਾਰਾਵਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਇਹਨਾਂ ਦਾ ਮੁਕੱਦਮਾ ਦਰਜ ਕੀਤਾ ਸੀ ਤਾਂ ਕਿ ਅਸੀਂ ਪ੍ਰੋਪਰ ਜਿਹੜਾ ਹੈਗਾ ਇਹਨਾਂ ਨੂੰ ਜਿਹੜੀ ਐਵੀਡੈਂਸ ਰੱਖੀ ਆ ਸਾਰਾ ਜਿਹੜਾ ਕਾਰਨ ਕਰੀਏ। ਇੰਨੀਆਂ ਟੀਮਾਂ ਨੇ ਕੰਮ ਕੀਤਾ ਜੀ ਸਾਰਾ ਇਹਨੂੰ ਪ੍ਰੈਸ ਕਰਨਾ। ਇਹਦੇ ਵਿੱਚ ਜੀ ਸਾਡੀ CI2 ਦੀ ਟੀਮ ਸੀਗੀ, ਸਾਡੇ SIO City 1 ਸੀ, ਸਾਡੇ DSP ਸਾਹਿਬ ਸੁਪਰਵਾਈਜ਼ ਕਰ ਰਹੇ ਸੀ। ਅਸੀਂ ਆਪ ਸਵੇਰ ਤੋਂ ਲੈ ਕੇ ਲਗਾਤਾਰ ਇਹਨਾਂ ਦੇ ਨਾਲ ਇਨ ਟੱਚ ਸੀਗੇ। ਸਾਡੀ ਸਪੈਸ਼ਲ ਬ੍ਰਾਂਚ ਦੀ ਟੀਮ ਸੀਗੀ, ਸਾਡੇ ਅ ਜਾਰਜ ਸਪੈਸ਼ਲ ਬ੍ਰਾਂਚ ਸੀਗੇ। ਸੋ ਸਾਰਾ ਹੀ ਡਿਸਟ੍ਰਿਕਟ ਦਾ ਕਿਉਂਕਿ ਇਹ ਇੱਕ ਟੀਮ ਵਰਕ ਆ। ਠੀਕ ਹੈ ਨਾ ਜੀ? ਸੋ ਇਹ ਇਹ ਨੂੰ ਇਸ ਵਾਰਦਾਤ ਨੂੰ ਟ੍ਰੇਸ ਕਰਨਾ ਪੁਲਿਸ ਲਈ ਵੀ ਇੱਕ ਜਿਹੜਾ ਹੈਗਾ ਉਹ ਚੁਣੌਤੀ ਸੀ ਕਿਉਂਕਿ ਇਹ ਜਿਹੜਾ ਸ਼ਹੀਦ ਦਾ ਜਿਹੜਾ ਸਨਮਾਨ ਹੈ ਜਾਂ ਆਪਾਂ ਕਹਿੰਦੇ ਆ ਕਿ ਹਰ ਪ੍ਰਾਂਤ ਦੇ ਸਾਰੇ ਹਰ ਤਰ੍ਹਾਂ ਦੇ ਲੋਕੀ ਜਿਹੜਾ ਇਹ ਕਰਦੇ ਔਰ ਮਨ ਲੋਕਾਂ ਦੇ ਕਈਆਂ ਨੇ ਮੈਨੂੰ ਵੀ ਫੋਨ ਆਏ ਸੀ ਕਿ ਇਹ ਮਾੜੀ ਘਟਨਾ ਵਾਪਰੀ ਹੈ ਇਹ ਪੋਲੀਟਿਕਲ ਮੁੱਦਾ ਹੈ ਇਹ ਪੋਲੀਟਿਕਲ ਮੁੱਦਾ ਹੈ ਬਣ ਸਕਦਾ ਹੈ ਜਿਵੇਂ ਲੱਗ ਰਿਹਾ ਸੀ ਜਿਵੇਂ ਵਾਰੀਤਿਕ ਲੋਕ ਆ ਰਹੇ ਸਾਰੇ ਕੋਈ ਸਾਰੇ ਹੀ ਲੋਕਾਂ ਨੇ ਸਾਰੇ ਲੋਕਾਂ ਨੇ ਜਿਹੜਾ ਨੇ ਰੋਸ ਕੋਈ ਕੋਈ ਪੋਲੀਟੀਕਲ ਪਾਰਟੀ ਸੀ ਸਾਰੇ ਨੇ ਇਸ ਗੱਲ ਦਾ ਰੋਸ ਮਨਾਇਆ ਸੀ ਸੋ ਇਦਾਂ ਦਾ ਕੋਈ ਨਹੀਂ ਸੀ ਕਿ ਜਿਹੜਾ ਇਸ ਕਿਸੇ ਕਿਉਂਕਿ ਇਹ ਇੱਕ ਸਾਂਝਾ ਸਾਰਿਆਂ ਦਾ ਇੱਕ ਇੱਕ ਹੈਗਾ ਜੀ ਸਨਮਾਨ ਕਰਦਾ ਅੱਗੇ ਤੋਂ ਜਿਹੜਾ ਸ਼ਹੀਦਾਂ ਦੇ ਬੋਤਾਂ ਜਾਂ ਕੁਝ ਹੋਰ ਧਾਰਮਿਕ ਬੋਤ ਨੇ ਉਹਨਾਂ ਦੀ ਸੁਰੱਖਿਆ ਵਾਸਤੇ ਪੁਲਿਸ ਕੋਈ ਪ੍ਰਬੰਧ ਕਰੇਗੀ ਅਸੀਂ ਇਹ ਅਪੀਲ ਕਰਦੇ ਹਾਂ ਜੀ ਲੋਕਾਂ ਨੂੰ ਜਿਹੜੇ ਕਮੇਟੀ ਆ ਜਾਂ ਹੋਰ ਜਿੱਥੇ ਇੱਥੇ ਇਦਾਂ ਸ਼ਹੀਦਾਂ ਦੇ ਜਿਹੜਾ ਹੈਗਾ ਸਨਮਾਨ ਨੂੰ ਬਰਕਰਾਰ ਰੱਖਣ ਲਈ ਵੇ ਇੱਕ ਤਾਂ ਅਸੀਂ ਵੀ ਆਪਣੇ ਲੈਵਲ ਤੇ ਵੀ ਉਪਰਾਲਾ ਕਰਾਂਗੇ ਪਲੱਸ ਅਸੀਂ ਚਾਹਾਂਗੇ ਕਿ ਜਦੋਂ ਇੰਨਾ ਸਾਰਾ ਪ੍ਰੋਜੈਕਟ ਕੀਤਾ ਉਹਨੂੰ ਇੰਨਾ ਮਿਹਨਤ ਨਾਲ ਬਣਾਇਆ ਤਾਂ ਉੱਥੇ ਕੈਮਰੇ ਦੋ ਲਵਾਉਣੇ ਸੀਸੀਟੀਵੀ ਬਹੁਤ ਜ਼ਰੂਰੀ ਆ ਔਰ ਉਹਦੇ ਆਸ-ਪਾਸ ਬੁੱਤ ਦੇ ਅਗਰ ਹੋ ਸਕੇ ਤਾਂ ਇੱਕ ਟਰਾਂਸਪੇਰੈਂਟ ਪਲਾਸਟਿਕ ਦੀ ਸ਼ੀਟ ਜਾਂ ਕੋਈ ਇਦਾਂ ਦਾ ਕੇਜ ਜਿਹਦੇ ਵਿੱਚ ਉਹ ਬੁੱਤ ਸੇਫਲੀ ਬਰਕਰਾਰ ਰਵੇ ਕਵਰ ਰਵੇ ਤਾਂ ਜੋ ਕਿਤੇ ਵੀ ਕੋ ਧਾਰਮਿਕ ਬੁੱਤ ਲੱਗੇ ਸੋ ਅਸੀਂ ਇਸ ਗੱਲ ਦੀ ਅਪੀਲ ਕਰਦੇ ਆਂ ਸੋ ਸਾਡਾ ਤਾਂ ਹੈ ਹੀ ਹੈ ਪੁਲਿਸ ਦੀ ਜਾਨ ਮਾਲ ਦੀਆਂ ਲੋਕਾਂ ਦੀ ਸੁਰੱਖਿਆ ਲਈ ਸਾਡੀ ਤਾਂ ਜ਼ਿੰਮੇਵਾਰੀ ਬਣਦੀ ਆ ਅਸੀਂ ਆਪਣੀ ਗਸ਼ਤ ਤੇ ਜਾਂ ਹੋਰ ਚੀਜ਼ਾਂ 'ਚ ਉਸ ਇਲਾਕੇ ਨੂੰ ਕਿੱਦਾਂ ਦੇਖਣਾ ਹੈ ਉਹ ਤਾਂ ਹੈ ਹੀ ਹੈ ਪਲੱਸ ਲੋਕਾਂ ਪ੍ਰਤੀ ਥੋੜਾ ਜਿਹਾ ਅਸੀਂ ਚਾਹੁੰਦੇ ਆ ਕਿ ਇਹ ਜਿਹੜਾ ਏਦਾਂ ਦੀ ਜਗ੍ਹਾ ਦੀ ਥੋੜਾ ਜਿਹਾ ਕੁਝ ਕਿਸੇ ਹੋਰ ਵੀ ਧਾਰਮਿਕ ਵੀ ਕਿਤੇ ਕਈ ਵਾਰੀ ਹੁੰਦਾ ਆ ਵੀ ਉਹਨੂੰ ਪ੍ਰੋਪਰ ਤਰੀਕੇ ਨਾਲ ਕਵਰ ਕੀਤਾ ਜਾਵੇ ਇਹ ਨਾਮ ਵੀ ਰੱਖਿਆ ਸੀ ਸ਼ਾਇਦ ਪੁਨਾ ਐਸਐਚਓ ਸਾਹਿਬ ਨੇ ਅਨਾਉਂਸ ਕੀਤਾ ਸੀ ਇਹ ਦੇਖੋ ਜੀ ਇਹਦੇ ਵਿੱਚ ਹਾਂਜੀ ਇਦੇ ਵਿੱਚ ਕੁਝ ਇੱਕ ਇਦਾਂ ਦੇ ਜਾਂ ਮੈਂ ਤਾਂ ਮੈਂ ਤੁਹਾਨੂੰ ਧੰਨਵਾਦ ਕਰਨਾ ਚਾਹੁੰਦਾ ਆ ਕੱਲ ਜਿਹੜੇ ਕਮੇਟੀ ਦੇ ਮੈਂਬਰ ਸੀਗੇ ਜਾਂ ਹੋਰ ਵੀ ਜਿਹੜੇ ਵੱਖਰੇ-ਵੱਖਰੇ ਸਮਾਜ ਦੇ ਨਾਲ ਜੁੜੇ ਹੋਏ ਵੱਖਰੇ ਸਮਾਜ ਦੇ ਨਾਲ ਜੁੜੇ ਹੋਏ ਹੋਰ ਮੈਂਬਰ ਸੀਗੇ ਉਹ ਜਿਹੜੇ ਹੈਗੇ ਮੌਕੇ ਤੇ ਅੱਜ ਪੁਲਿਸ ਬੈਠੋ ਜੀ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਲੋਕਾਂ ਨੇ ਪੁਲਿਸ ਨੂੰ ਇਨੂੰ ਟ੍ਰੇਸ ਕਰਨ ਲਈ ਮਦਦ ਕੀਤੀ ਉਹ ਕਿਤਾ ਸਭ ਤੋਂ ਪਹਿਲਾਂ ਕਿ ਸਾਡੇ ਮਾਹੌਲ ਨੂੰ ਖਰਾਬ ਨਹੀਂ ਹੋਣ ਦਿੱਤਾ ਔਰ ਆਪ ਅਪੀਲ ਕੀਤੀ ਲੋਕਾਂ ਨੂੰ ਕਿ ਇੱਥੇ ਮਾਹੌਲ ਖਰਾਬ ਨਹੀਂ ਕਰਨਾ ਅਸੀਂ ਇਸ ਕੇਸ ਨੂੰ ਲੰਬਣਾਇਆ ਪ੍ਰਸ਼ਾਸਨ ਨੂੰ ਟਾਈਮ ਦਈਏ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੇ ਯਕੀਨ ਜਤਾਇਆ ਔਰ ਅਸੀਂ ਇਹਨਾਂ ਦਾ ਯਕੀਨ ਨੂੰ ਬਰਕਰਾਰ ਰੱਖਿਆ ਔਰ ਅੱਕੇ ਵੀ ਰੱਖਾਂਗੇ ਬਹੁਤ ਬਹੁਤ ਜ਼ਿਆਦਾ ਮਾਨਸਵੀਰ ਕੁਮਾਰ ਜੀ ਤੇ ਇਹਨਾਂ ਦਾ ਬਹੁਤ ਆਇਆ ਥੋੜੇ ਦਿਨ ਪਹਿਲੇ ਵੀ ਇਹਨਾਂ ਨੇ ਬਹੁਤ ਦਲੇਰੀ ਦਿਖਾਈ ਚਲੋ ਅੱਛਾ ਅਧਿਆਪਕ ਸਾਹਿਬ ਵੀ ਬੁਨੀਆ ਕੰਮ ਕਰ ਰਹੇ ਸਾਡਾ ਕੰਮ ਆ ਕਿ ਅਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਰੱਖੀਏ ਉਹਨਾਂ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਰਹੀਏ ਸੋ ਇਦਾਂ ਦਾ ਅਸੀਂ ਇਹ ਯਕੀਨ ਦਿਵਾਉਂਦੇ ਆ ਕਿ ਅੱਗੇ ਵੀ ਅਸੀਂ ਜਿਹੜਾ ਹੈਗਾ ਇਦਾਂ ਹੀ ਜਿਹੜੀ ਸਾਡੀ ਪੁਲਿਸ ਵੱਧ ਚੜ ਕੇ ਜਿਹੜਾ ਹੈਗਾ ਆਪਣੇ ਕ੍ਰਾਈਮ ਨੂੰ ਰੋਕਣ ਲਈ ਸਭ ਤੋਂ ਪਹਿਲਾਂ ਰੋਕਣ ਲਈ ਫਿਰ ਟਰੇਸ ਕਰਨ ਲਈ ਕੋਈ ਕੀ ਨਹੀਂ ਸੀ ਤਾਂ ਇਹ ਕੀ ਪ੍ਰਦਰਸ਼ਨ ਕਰ ਰਹੀ ਹੈ ਕੋਈ ਨਹੀਂ ਨਾ ਇਹ ਸਿਰਫ ਸਾਡਾ ਇਹ ਇਹਨਾਂ ਦਾ ਵੀ ਇਹਨਾਂ ਦਾ ਸਮਾਜਿਕ ਤੌਰ ਤੇ ਵੀ ਜਿਹੜੇ ਲੋਕ ਸੀਗੇ ਲੋਕਲ ਪਲੱਸ ਕੁਝ ਲੋਕਾਂ ਦਾ ਜਿਨ੍ਹਾਂ ਦਾ ਅਸੀਂ ਤੇ ਨਾਮ ਨਹੀਂ ਲੈ ਸਕਦੇ ਜਿਨ੍ਹਾਂ ਨੇ ਵਿਚਾਰਿਆਂ ਨੇ ਸਾਨੂੰ ਉਹਦਾ ਅਨ ਆਫੀਸ਼ੀਅਲੀ ਮਦਦ ਕੀਤੀ ਸਾਨੂੰ ਕੁਝ ਇਤਾਂ ਦੇ ਕਲੂ ਦਿੱਤੇ ਜਿੱਦੋਂ ਸਾਡਾ ਟਾਈਮਿੰਗ ਉਸ ਮੈਚ ਕੀਤਾ ਉਹਨਾਂ ਦੇ ਬਾਰੇ ਅਸੀਂ ਜ਼ਿਕਰ ਨਹੀਂ ਕਰ ਸਕਦੇ ਪਬਲੀਕਲੀ ਨਾਮ ਨਹੀਂ ਲੈ ਸਕਦੇ ਪੰਜਾਬ ਪੁਲਿਸ ਦੇ ਸਪੀਸ਼ਲ ਨਿਰਦੇਸ਼ਾਂ ਤੇ ਅਸੀਂ ਦੇਖਿਆ ਕਿ ਮਾਨਯੋਗ ਸਪੈਸਟੀ ਸਾਡੇ ਮਨਜੀਤ ਸਿੰਘ ਦੀ ਡਿਟੀ ਔਰ ਡੀਐਸਪੀ ਸਾਹਿਬ ਤੇ ਐਸਐਚਓ ਸਿਟੀ 1 ਸੁਨੀਲ ਕੁਮਾਰ ਨੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਇਸ ਜਿਹੜਾ ਹੈ ਕਿ ਸਮਾਜ ਦੇ ਨਾਲ ਜਿਹੜਾ ਹੈ ਸ਼ਰਾਰਤੀ ਤੱਤਾਂ ਨੇ ਅੰਸਰਾਂ ਨੇ ਜੋ ਇੱਕ ਘਟਨਾ ਨਿੰਦਾ ਜੋ ਕੀਤੀ ਸੀ ਉਸ ਦੇ ਵਿੱਚ ਬਹੁਤ ਸਹਿਯੋਗ ਜਿਹੜਾ ਹੈ ਸਾਨੂੰ ਪੰਜਾਬ ਪੁਲਿਸ ਦਾ ਛੋਟੇ ਸਮੇਂ ਦੇ ਵਿੱਚ ਮਿਲਣਾ ਆਪਣੇ ਆਪ ਦੇ ਉਸ ਬਹੁਤ ਵੱਡੀ ਮਿਸਾਲ ਹੈ ਔਰ ਖਾਸ ਕਰਕੇ ਇਵਨ ਅਬੂਰ ਵਾਸੀਆਂ ਨਹੀਂ ਸਾਡੇ ਜ਼ਿਲ੍ਹਾ ਵਾਸੀਆਂ ਫਾਇਲ ਕਾ ਵਾਸਤੇ ਨਹੀਂ ਇਵਨ ਪੂਰੇ ਪੰਜਾਬ ਭਾਰਤ ਇਵਨ ਹਿੰਦੁਸਤਾਨ ਵਰਲਡ ਤੇ ਕਰੇ ਜਿਹੜਾ ਹੈ ਮੈਸੇਜ ਜਾਂਦਾ ਹੈ ਕਿ ਪੰਜਾਬ ਪੁਲਿਸ ਜਿਹੜਾ ਹੈ ਉਹ ਮੌਕੇ ਤੇ ਅਗਰ ਕੋਈ ਵੀ ਇਸ ਤਰ੍ਹਾਂ ਦੀ ਅਨਸਖਾਵੀ ਘਟਨਾ ਹੁੰਦੀ ਹੈ ਤਾਂ ਉਹਨਾਂ ਨੂੰ ਸ਼ਾਰਟ ਟਾਈਮ ਦੇ ਵਿੱਚ ਵੀ ਉਹ ਜਿਹੜਾ ਹੈ ਟ੍ਰੇਸ ਕਰਕੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ इवन ਅਸੀਂ মিডিਆ ਦੇ ਵੀ ਆਭਾਰੀਆਂ ਕਿ মিডিਆ ਨੇ ਇਕਜੁੱਟ ਹੋ ਕੇ ਇਹ ਜਿਹੜਾ ਹੈ ਘਟਨਾ ਜਿਹੜੀ ਹੈ ਉਸ ਦੀ ਸੂਚਨਾ ਜਿਹੜੀ ਹੈ इवन ਸਾਡੀ ਸ਼ਹੀਦ ਅਦਮ ਸਿੰਘ ਯਾਦਗਾਰ ਕਮੇਟੀ ਦੇ ਅਸੀਂ ਲੋਕ ਜਿਹੜਾ ਹੈ ਰੋਜ਼ ਸਾਂਝੇ ਕਰਨ ਜਾਂਦੇ ਆ ਅਤੇ ਮੈਂ ਈਮਨ ਖੁਦ ਵੀ ਉਸ ਇਨਸੈਰ ਕਰਨ ਵਾਸਤੇ ਜਿਹੜਾ ਹੈ ਨਰੂਪਾਰਕ ਤੋਂ ਵਾਪਸੀ ਤੇ ਆ ਰਿਹਾ ਸੀ ਨੇ ਵੀ ਜਿਤਨੇ ਵੀ ਮਾਰਾਤੇ ਖੜੇ ਇਹਨਾਂ ਸਾਰਿਆਂ ਨੇ ਸਾਨੂੰ ਸੂਚਿਤ ਕੀਤਾ ਔਰ ਸਾਡੇ ਪ੍ਰਧਾਨ ਜੀ ਸ਼ੌਂਕੀ ਖਮੋਜ ਕੇਵਲ ਕ੍ਰਿਸ਼ਨ ਖਮੋਜ ਅਮਰੀਕ ਸਿੰਘ ਥਿੰਦ ਸਾਰਿਆਂ ਨੇ ਇਕਜੁੱਟ ਹੋ ਕੇ ਜਿਹੜੀ ਇਕਤਾ ਦਿਖਾਈ ਹੈ ਉਸ ਦੇ ਵਾਸਤੇ ਆਪਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਆਂ ਖਾਸ ਤੌਰ ਤੇ ਸਾਡੇ ਮਾਨਯੋਗ ਐਸਐਸਪੀ ਫਾਜ਼ਲ ਕਾ ਮਨਜੀਤ ਸਿੰਘ ਜੀ ਇਹਨਾਂ ਨੂੰ ਅਸੀਂ ਮੋਬਾਈਲ ਰਾਹੀਂ ਸੂਚਿਤ ਕੀਤਾ ਮੋਬਾਈਲ ਰਾਹੀਂ ਜੋ ਸੂਚਿਤ ਕੀਤਾ ਤੇ ਉਸ ਦਾ ਜਿਹੜਾ ਹੈ ਮਿਸ਼ਨ ਕਾਮਯਾਬ ਹੋਇਆ ਪਹਿਲਾਂ ਅਬੂਰ ਸ਼ਹਿਰ ਵਾਸੀਆਂ ਦਾ ਪੂਰੇ ਪੰਜਾਬ ਦਾ ਤੇ ਹਿੰਦੁਸਤਾਨ ਦੇ ਵਾਸੀਆਂ ਦਾ ਜਿਨ੍ਹਾਂ ਦੀਆਂ ਦੁਆਵਾਂ ਸਦਕਾ ਅੱਜ ਅਸੀਂ ਉਸ ਮੰਜ਼ਲ ਨੂੰ ਹਾਸਲ ਕੀਤਾ ਜੋ ਸਮਾਜ ਚਾਹੁੰਦਾ ਹੈ ਔਰ ਖਾਸ ਕਰਕੇ ਪ੍ਰਸ਼ਾਸਨ ਦਾ ਤੇ ਪੁਲਿਸ ਡਿਪਾਰਟਮੈਂਟ ਦਾ ਅਸੀਂ ਸਾਰੇ ਸਮਾਜ ਵੱਲੋਂ ਧੰਨਵਾਦ ਕਰਦੇ ਹਾਂ ਇਨਾ ਸਖਤ ਫੈਸਲਾ ਲੈ ਕੇ ਇੱਕ ਦਿਨੇ ਜੀ ਉਹਨਾਂ ਦੋਸ਼ੀਆਂ ਨੂੰ ਫੜਨ ਵਿੱਚ ਇਹ ਕਾਮਯਾਬ ਹੋਏ ਨੇ ਅਸੀਂ ਸਾਰੇ ਸਮਾਜ ਵੱਲੋਂ ਦਵਾਵਾ ਕਰਦੇ ਹਾਂ ਇਸੇ ਤਰ੍ਹਾਂ ਸਾਡਾ ਪ੍ਰਸ਼ਾਸਨ ਤੇ ਪੁਲਿਸ ਡਿਪਾਰਟਮੈਂਟ ਜਿਹੜੀਆਂ ਦਵਾਵਾਂ ਲੈਂਦੇ ਰਹਿਣ ਔਰ ਸਾਡੇ ਸਮਾਜ ਵਿੱਚ ਜੋ ਗਲਤ ਅੰਸਰ ਨੇ ਉਹਨਾਂ ਨੂੰ ਹਮੇਸ਼ਾ ਇਹ ਮੈਸੇਜ ਜਾਵੇ ਕਿ ਅਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸਾਡੇ ਪਰਿਵਾਰ ਨੂੰ ਇਸ ਸਾਡੇ ਸਮਾਜ ਨੂੰ ਕੋਈ ਦਾਗ ਲੱਗੇ ਮੈਂ ਆਸ ਕੀ ਕਰਦਾ ਵਾਂ ਅੱਜ ਦਾ ਜੋ ਸਾਡਾ মিডিਆ ਭਰਾ ਭਾਈਚਾਰਾ ਹੈ ਉਹ ਬਹੁਤ ਕਾਮਯਾਬ ਹੈ ਤੁਸੀਂ ਕੱਲ ਪਰਸੋਂ ਸਾਡਾ ਲਗਾਤਾਰ ਸਾਰਿਆਂ ਨੇ ਸਾਥ ਦਿੱਤਾ ਇਸ ਲਈ ਇਸ ਮੰਜ਼ਲ ਨੂੰ ਪਾਣਾ ਬਹੁਤ ਆਸਾਨ ਰਿਹਾ ਹੈ ਖਾਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਤੇ ਸਾਰੇ ਸਮਾਜ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਦਿਲੋਂ ਧੰਨਵਾਦ ਕਰਦਾ ਜੈ ਹਿੰਦ